Ferozepur police ਨੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਅਤੇ ਲਗਾਤਾਰ ਚੋਰ ਲੁਟੇਰਿਆਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਫਿਰੋਜ਼ਪੁਰ ਦੇ ਥਾਣਾ ਸਿਟੀ ਦੀ ਪੁਲਿਸ ਨੇ ਇੱਕ ਚੋਰ ਗਰੋਹ ਸਮੇਤ ਚੌਦਾਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਹਨ। ਐਸਐਚਓ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਕਿ ਇਹਨਾਂ ਨੇ ਕਿੱਥੇ-ਕਿੱਥੇ ਚੋਰੀਆਂ ਕੀਤੀਆਂ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਜੀ ਇੱਕ ਅਸੀਂ ਚੋਰਾਂ ਦਾ ਗਰੋਹ ਫੜਿਆ ਵਾ, ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ ਚੌਦਾਂ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ।
ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ?
ਨਹੀਂ, ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ। ਪਬਲਿਕ ਨਾਲ ਅਸੀਂ ਤਾਲਮੇਲ ਕਰਕੇ ਸ਼ਨਾਖਤ ਕਰਾ ਰਹੇ ਹਾਂ। ਜਿਨ੍ਹਾਂ ਦਾ ਕਿਤੇ ਚੋਰੀ ਹੋਇਆ, ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ, ਉਹ ਹੋ ਜਾਏਗੀ ਸ਼ਨਾਖਤ।
ਇਹਨਾਂ ਬੰਦਿਆਂ ਦੇ ਨਾਮ?
ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ, ਦੂਸਰੇ ਦਾ ਨਾਂ ਸ਼ੋਭਾ, ਤੀਸਰੇ ਦਾ ਨਾਂ ਘੋਗੀ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਸਰ ਜਿਹੜੇ
ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਨਾਲ ਰਹਿਣ ਵਾਲੇ ਹੈ।
ਮੋਟਰਸਾਈਕਲ ਇੱਧਰੋਂ ਚੋਰੀ ਕਰਕੇ ਉੱਧਰ ਲੈ ਜਾਂਦੇ ਸੀ ਕਿ ਉੱਧਰੋਂ ਇੱਧਰ ਲਿਆਉਂਦੇ?
ਨਹੀਂ ਜੀ, ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ।
ਮੋਟਰਸਾਈਕਲ ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ?
ਸਰ ਜਿਹੜੇ
ਹਾਲੇ ਅਸੀਂ ਚੱਲ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿ ਫਿਰੋਜ਼ਪੁਰ ਦੇ ਹੀ ਨੇ?
ਨਹੀਂ, ਫਿਰੋਜ਼ਪੁਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ।
ਮੋ- ਅ, ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬਰਾਮਦ?
ਨਹੀਂ, ਹਾਲੇ ਕੁਝ ਨਹੀਂ ਜੀ, ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈਗੀ ਹੈ।
ਇਹ ਇਹ ਕਿੰਨਾ ਕੁ ਗਰੋਹ ਇਹਨਾਂ ਦਾ ਹੈਗਾ ਜੀ?
ਇਹ ਹਾਲੇ ਚੱਲ ਰਹੀ ਜੀ, ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ, ਤਿੰਨ ਜਣੇ ਤਾਂ ਫੜੇ ਆ।
ਕੀ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ?
ਅ, ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ।
ਚਲੋ ਆ ਗਏ।